ਤੇ ਆਪਾਂ ਪਹੁੰਚ ਗਏ ਅੰਡੇਮਾਨ। ਅੱਜ 15 ਸਤੰਬਰ 2025, ਦਿਨ ਸੋਮਵਾਰ। ਤੇ ਭਾਈ ਆਪਾਂ ਜਿਹਦੇ ਜਹਾਜ਼ ਦਾ ਸਫ਼ਰ ਕਰੀ ਜਾਂਦੇ ਸੀ ਇਹ 4 ਰਾਤਾਂ ਤੇ 4 ਦਿਨਾਂ ਤੋਂ ਪਹੁੰਚਣ ਵਾਸਤੇ ਜਿਹੜੀ ਜਗ੍ਹਾ ਤੇ ਅੰਡੇਮਾਨ ਨਿਕੋਬਾਰ, ਤੇ ਭਾਈ ਉਸ ਜਗ੍ਹਾ ਤੇ ਪਹੁੰਚ ਗਏ ਆ। ਤੇ ਆਪਾਂ ਨੂੰ ਰਾਤ ਆ ਜਿਹੜਾ ਅਨਾਊਂਸਮੈਂਟ ਕੀਤਾ ਗਿਆ ਸੀ ਭਾਈ, ਜਿਹੜਾ 5:30 6 ਵਜੇ ਦੇ ਲਵੇ ਤਵੇ ਆ ਜਿਹੜਾ ਉਸ ਟਾਪੂ ਤੇ ਤਾਰ ਦੇਣਗੇ, ਪਰ ਸਮਾਂ ਜਿਹੜਾ ਅੱਜ ਦਾ 11:30 ਦੇ ਲਵੇ ਤਵੇ ਹੋ ਗਿਆ ਤੇ ਹਜੇ ਭਾਈ ਜਿਹੜਾ ਜਹਾਜ਼ ਹੈ ਸਮੁੰਦਰ ਦੇ ਵਿੱਚ ਹੀ ਚੱਲੀ ਜਾਂਦਾ ਹੈ। ਤੇ ਕਹਿੰਦੇ ਆ ਕਿ ਘੰਟੇ ਕੁ ਤੱਕਰ ਆਪਾਂ ਜਿੱਥੇ ਉਤਰਨਾ ਉਸ ਜਗ੍ਹਾ ਤੇ ਪੋਰਟ ਬਲੇਅਰ ਤੇ ਭਾਈ ਇਹ ਲਾਉਣਗੇ ਜਹਾਜ਼ ਨੂੰ। ਤੇ ਇਹ ਭਾਈ ਜਿਹੜੇ ਸਾਹਮਣੇ ਦੇਖੀ ਜਾਣੇ ਤੁਸੀਂ ਸਕਰੀਨ ਦੇ, ਇਹ ਟਾਪੂ ਬਣੇ ਹੋਏ ਆ ਸਾਰੇ ਜਿਹੜੇ, ਬੜਾ ਸੋਹਣਾ ਲੱਗ ਰਿਹਾ ਬਾਈ, ਫਿਲਮੀ ਦੁਨੀਆ 'ਚ ਇੱਕ ਆਪਦੀ ਅੱਖੀਂ ਨਿਹਾਰਨ ਵਾਲੀ ਗੱਲ ਹੋਈ ਖੜੀ ਆ ਬਈ। ਤੇ ਐਵੇਂ ਜੀ ਕਰੀ ਜਾਂਦਾ ਵੀ ਜਲਦੀ ਜਲਦੀ ਉਤਰੀਏ ਤੇ ਆਪਾਂ ਉਹ ਚੀਜ਼ ਨੂੰ ਦੇਖੀਏ ਜਿਹਦੇ ਵਾਸਤੇ ਆਪਾਂ 4 ਦਿਨ ਤੇ 4 ਰਾਤਾਂ ਤੋਂ ਜਿਹੜਾ ਸਫ਼ਰ ਕਰੀ ਜਾਂਦੇ ਹਾਂ ਸਮੁੰਦਰ ਦੇ ਵਿੱਚ ਭਾਈ। ਇਹ ਭਾਈ ਜਹਾਜ਼ ਇਹਨੂੰ ਮੂੰਹ ਘੁਮਾਉਣ ਵਾਸਤੇ ਛੋਟੇ ਜਹਾਜ਼ ਦੋ ਆਲੇ ਦੁਆਲੇ ਲਾਤੇ ਇਹਦੇ, ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੱਡਾ ਸਾਰਾ ਜਿਹੜਾ ਰੱਸਾ ਪਾ ਰੱਖਿਆ ਉਹਦੇ ਗਲ 'ਚ ਛੋਟੇ ਜਹਾਜ਼ ਦੇ, ਤੇ ਉਹ ਭਾਈ ਇਹਦਾ ਮੂੰਹ ਘੁਮਾਈ ਜਾਂਦਾ ਤੇ ਇੱਕ ਜਿਹੜਾ ਪਿੱਛੇ ਲੱਗਿਆ ਵਾ ਜਹਾਜ਼। ਚੱਲ ਚੱਲ ਚੱਲ, ਲੈ ਭਾਈ ਮੇਲ ਦਾ ਹੀ ਤੁਰਿਆ ਜਾਂਦਾ ਹੈਗਾ ਸਮੁੰਦਰ ਦੇ ਵਿੱਚ। ਤੇ ਇਹ ਭਾਈ ਸਾਰਾ ਜਿਹੜਾ ਏਰੀਆ ਪੋਰਟ ਬਲੇਅਰ ਏਰੀਆ, ਜਿੱਥੇ ਭਾਈ ਵੱਡੇ ਵੱਡੇ ਸਮੁੰਦਰੀ ਜਹਾਜ਼ ਆਣ ਕੇ ਰੁਕਦੇ ਆ। ਇੱਥੇ ਦੇਸਾਂ ਵਿਦੇਸਾਂ ਤੋਂ ਵੀ ਇੱਥੇ ਜਹਾਜ਼ ਆਣ ਕੇ ਇੱਕ ਵਾਰੀ ਰੁਕ ਕੇ ਫੇਰ ਅੱਗੇ ਜਾਂਦੇ ਆ ਬਈ। ਉਹ ਪਿੱਛੋਂ ਚੁੰਝ ਜਿਹੀ ਲਾ ਕੇ ਘੁਮਾਈ ਜਾਂਦਾ ਤੇ ਇਹ ਭਾਈ ਰੱਸਾ ਲੈ ਕੇ ਇੱਧਰੋਂ ਖਿੱਚੀ ਜਾਂਦਾ ਮੂਹਰਲੇ ਪਾਸਿਓਂ। ਚੱਲ ਚੱਲ ਝੋਟਿਆ ਭਾਈ, ਉਹਦੀ ਲਾਟ ਪਈ ਜਾਂਦੀ ਹੈ, ਸਲੈਂਸਰਾਂ ਵਿੱਚ ਦੀ ਅੱਗ ਨਿਕਲੀ ਜਾਂਦੀ ਹੈ। ਤੇ ਉਧਰ ਭਾਈ ਇੱਕ ਵੱਡਾ ਜਹਾਜ਼ ਖੜਾ ਹੈਗਾ, ਕਹਿੰਦੇ ਭਾਈ ਉਹ ਇੰਟਰਨੈਸ਼ਨਲ ਜਹਾਜ਼ ਹੈ।
ਇੱਥੇ ਭਾਈ ਜਿਹੜੇ ਕੰਟੇਨਰ ਅੰਨ੍ਹੇ ਧੁੰਦ ਜਿਹੜੇ ਆਉਂਦੇ ਆ ਤੇ ਇੱਥੋਂ ਭਾਈ ਇੰਡੀਆ ਦੇ ਵਿੱਚ ਜਾਂਦੇ ਆ ਅੱਗੇ ਤੇ ਹੋਰ ਵੀ ਦੇਸ਼ਾਂ 'ਚ ਜਾਂਦੇ ਆ, ਜਿਵੇਂ ਹੋਰ ਦੇਸ਼ ਹੋਏ, ਜਿਵੇਂ ਇੱਥੇ ਭਾਈ ਨੇੜੇ ਨੇੜੇ ਬਾਰਡਰ ਲੱਗਦੇ ਆ ਸਮੁੰਦਰੀ, ਉੱਥੋਂ ਜਿਹੜੇ ਜਹਾਜ਼ ਆਉਂਦੇ ਆ ਤੇ ਉਹ ਭਾਈ ਇੱਥੇ ਹੋ ਕੇ ਸਾਰੇ ਜਹਾਜ਼ ਰੋਕ ਕੇ ਇੱਕ ਵਾਰੀ ਫੇਰ ਅੱਗੇ ਲੰਘਦੇ ਆ। ਤੇ ਇਹ ਸਾਰਾ ਜਿਹੜਾ ਆਪਾਂ ਤੁਹਾਨੂੰ ਪਿੱਛੇ ਦਿਖਾਇਆ ਸੀ ਇੰਟਰਨੈਸ਼ਨਲ ਏਰੀਆ ਪੈਂਦਾ ਜਹਾਜ਼ਾਂ ਦਾ, ਸਮੁੰਦਰੀ ਜਹਾਜ਼ ਆ ਜਿਹੜੇ ਸਾਰੇ ਇੰਟਰਨੈਸ਼ਨਲ ਏਰੀਆ ਜਿਹੜਾ। ਤੇ ਇਹ ਭਾਈ ਜਿੱਥੇ ਆਪਾਂ ਪਹੁੰਚੇ ਆ ਅੰਡਮਾਨ ਨਿਕੋਬਾਰ ਬਾਈ ਟਾਪੂ ਆ ਜਿਹੜੇ ਸਾਰੇ ਸਾਹਮਣੇ ਸਕਰੀਨ ਤੇ ਦੇਖੀਏ ਨੇ, ਇਹ ਉਹ ਏਰੀਆ ਹੈ। ਲਿਆ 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 ਲਿਆ, ਚੱਕ ਕੇ ਛੱਡ ਕੇ ਐਵੇਂ ਹੀ ਲਿਆ, ਸਿੱਧਾ ਹੀ ਛੱਡ ਲਿਆ। ਬ੍ਰੇਕ ਨਾ ਨੱਪ, ਬ੍ਰੇਕ ਨਾ ਨੱਪ।
ਮਗਰ ਰੱਸੀ ਫਸ ਗਈ ਉਹਦੇ ਚ, ਟਾਇਰ 'ਚ।
ਅੱਛਾ, ਇਹ ਹੈ ਭਾਈ ਸਵਰਾਜਦੀਪ ਜਹਾਜ਼ ਜਿਹੜਾ ਤੁਸੀਂ ਸਕਰੀਨ ਦੇ ਸਾਹਮਣੇ ਦੇਖੀ ਜਾਂਦੇ ਹੋ ਤੇ ਇੱਧਰ ਲਿਖਿਆ ਵਾ ਸਵਰਾਜਦੀਪ। ਤੇ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਜਹਾਜ਼ ਆ ਭਾਈ। ਜਿਵੇਂ ਆਪਾਂ ਪਹਿਲਾਂ ਵੀ ਦੱਸਦੇ ਆਂ ਵੀ ਮਾੜੇ ਪਿੰਡ ਜਿੱਡਾ ਜਹਾਜ਼ ਆ ਇਹ, ਤੇ ਸਹੀ ਗੱਲ ਆ ਭਾਈ, ਇਹ ਮਾੜੇ ਪਿੰਡ ਜਿੱਡਾ ਹੀ ਜਹਾਜ਼ ਆ। ਤੇ ਇੱਧਰੋਂ ਆਪਣੇ ਸਾਥੀ ਆ ਜਿਹੜੇ ਭਾਈ ਸਮਾਨ ਸੱਲਾ ਹੌਲੀ ਹੌਲੀ ਲੈ ਕੇ ਤੇ ਆਪਦਾ ਆਈ ਜਾਂਦੇ ਆ। ਸਮਾਂ ਜਿਹੜਾ 11:30 ਦੇ ਲਵੇ ਤਵੇ ਹੋ ਗਿਆ ਤੇ ਆਪਾਂ ਪਹੁੰਚ ਗਏ ਹਾਂ ਅੰਡੇਮਾਨ। ਤੇ ਭਾਈ ਜਹਾਜ਼ ਤੋਂ ਸਮੁੰਦਰੀ ਤੋਂ ਸਾਈਕਲ ਲਾਹ ਕੇ ਤੇ ਆਪਾਂ ਰੋਡਾਂ ਤੇ ਜਿਹੜੇ ਖੜਾ ਲਿਆ ਸਮਾਨ ਸੱਲਾ ਸਾਰਾ ਆਪਣਾ ਸੈੱਟ ਕਰਕੇ ਤੇ ਸਫ਼ਰਾਂ ਲਈ 4 ਦਿਨਾਂ ਬਾਅਦ ਫੇਰ ਹੈ ਜਿਹੜੇ ਤੁਰਨ ਲਈ ਤਿਆਰ ਹੋ ਗਏ ਆਪਣੇ ਨੀਲੇ ਝੋਟੇ। ਤੇ ਇਹਦੇ ਨਾਲ ਹੀ ਭੈਣ ਭਰਾ ਛੋਟੇ ਵੱਡੇ ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਅੰਡੇਮਾਨ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਆਖਦੇ ਆਂ ਅੱਜ ਦੀ ਨਵੀਂ ਵੀਡੀਓ ਨਵੇਂ ਬਲੌਗ 'ਚ। ਤੇ ਭਾਈ ਹੁਣ ਆਪਣੇ ਸਾਥੀ ਆ ਜਿਹੜੇ ਦੋ ਕੁ ਉਹ ਉੱਥੇ ਖੜੇ ਆ ਤੇ ਨੀਸ਼ੂ ਬਾਈ ਪਿੱਛੇ ਖੜਾ ਹੈਗਾ। ਤੇ ਆਪਣੇ ਪੰਜਾਬ ਤੋਂ ਵੀਰ ਭਰਾਵਾਂ ਦੇ ਬੜੇ ਮੈਸੇਜ ਤੇ ਬੜੇ ਫੋਨ ਆਈ ਜਾਂਦੇ ਸੀ, ਭਾਈ ਇੱਥੇ ਗੁਰਦੁਆਰਾ ਸਾਹਿਬ ਆ ਤੇ ਉੱਥੇ ਤੁਹਾਡਾ ਰੂਮ ਲੈ ਕੇ ਰੱਖਿਆ ਪਿਆ। ਇੱਕ ਬਾਈ ਤਾਂ ਹੈਗਾ ਇੱਥੇ, ਉਹਨਾਂ ਦੀ ਪੂਰਾ ਪਰਿਵਾਰ ਹੀ ਰਹਿੰਦਾ, ਨਾਨਕੇ ਪਰਿਵਾਰ ਆ ਜਿਹੜਾ ਉਹ ਇਸ ਜਗ੍ਹਾ ਤੇ ਰਹਿੰਦਾ ਅੰਡੇਮਾਨ। ਤੇ ਉਹਨਾਂ ਨਾਲ ਗੱਲ ਕੀਤੀ ਸੀ, ਉਹਨਾਂ ਨੇ ਫਿਰ ਇੱਥੇ ਗੁਰਦੁਆਰਾ ਸਾਹਿਬ ਗੱਲ ਕਰਕੇ ਤੇ ਆਪਣਾ ਜਿਹੜਾ ਰੂਮ ਲੈ ਕੇ ਰੱਖਿਆ ਵਾ। ਤੇ ਇੱਕ ਆਪਣੇ ਬਾਈ ਆ ਬਠਿੰਡੇ ਤੋਂ, ਉਹਨਾਂ ਨੇ ਭਾਈ ਆਪਣੇ ਆਧਾਰ ਕਾਰਡ ਮੰਗਾ ਕੇ ਤੇ ਉਹਨਾਂ ਨੇ ਵੀ ਜਿਹੜਾ ਗੁਰਦੁਆਰਾ ਸਾਹਿਬ 'ਚ ਰੂਮ ਲੈ ਰੱਖਿਆ। ਤੇ ਭਾਈ ਹੁਣ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ ਤੇ ਪਹਿਲਾਂ ਉੱਥੇ ਜਾ ਕੇ ਪ੍ਰਸ਼ਾਦਾ ਪਾਣੀ ਛਕਾਂਗੇ ਤੇ ਘੰਟਾ ਜਿਹੜਾ ਆਪਾਂ ਰੈਸਟ ਕਰਾਂਗੇ। ਵੈਸੇ ਤਾਂ ਆਪਾਂ ਜਹਾਜ਼ ਦੇ ਵਿੱਚ ਰੈਸਟ ਹੀ ਕਰਦੇ, 4 ਰਾਤਾਂ 4 ਦਿਨ ਭਾਈ ਲੰਮ ਲੇਟ ਹੀ ਹੋਏ ਰਹੇ ਆ ਤੇ ਮਾੜੀ ਮੋਟੀ ਇੱਧਰ ਉੱਧਰ ਤੁਰ ਫਿਰ ਲੈਂਦੇ ਸੀ ਜਾਂ ਵੀਡੀਓ ਬਣਾ ਲੈਂਦੇ ਸੀ, ਇਹੀ ਗੱਲਬਾਤ ਚੱਲਦੀ ਰਹੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਭਾਈ ਸਮਾਨ ਸੱਲਾ ਸਾਰਾ ਝੋਟੇ ਤੇ ਲੱਦ ਕੇ ਤਿਆਰ ਕਰ ਰੱਖਿਆ ਤੇ ਪਾਣੀ ਦੀ ਬੋਤਲ ਆਪਾਂ ਭਰ ਲਈ ਹੈ।
ਸਾਰਿਆਂ ਨਾਲੋਂ ਵਧੀਆ ਗੱਲ ਆ ਬਈ ਇਹਨਾਂ ਦੇ ਇੱਥੇ ਸਟੈਂਡ ਲੱਗਿਆ ਵਾ ਪਾਣੀ ਦੀ ਬੋਤਲ ਟੰਗਣ ਵਾਸਤੇ, ਨਹੀਂ ਤਾਂ ਭਾਈ ਪਿੱਛੇ ਜਿਹੜੇ ਬੋਤਲ ਕਈ ਵਾਰੀ ਆਪਣੀ ਡਿੱਗ ਪੈਂਦੀ ਸੀ, ਤੇ ਹੁਣ ਆਪਣੀ ਪਾਣੀ ਦੀ ਬੋਤਲ ਇੱਥੇ ਡਿੱਗਦੀ ਨਹੀਂ। ਤੇ ਭਾਈ ਇੱਕ ਇੱਥੇ ਵੀ ਸਟੈਂਡ ਆਪਾਂ ਪਾਣੀ ਦੀ ਬੋਤਲ ਵਾਸਤੇ ਲਵਾ ਸਕਦੇ ਹਾਂ। ਤੇ ਵੈਸੇ ਤਾਂ ਤੁਸੀਂ ਗੇਅਰਾਂ ਵਾਲੇ ਸਾਈਕਲਾਂ ਦਾ ਤੁਹਾਨੂੰ ਪਤਾ ਹੀ ਹੈ ਭਾਈ ਵੀ ਜ਼ੋਰ ਜਿਹੜਾ ਘੱਟ ਲੱਗਦਾ ਤੇ ਪੈਂਡਾ ਜਿਹੜਾ ਵੱਧ ਨਿਬੇੜਦੇ ਆ। ਜਿੱਦਣ ਆਪਾਂ ਕਲਕੱਤੇ ਤੋਂ ਪਾਣੀ ਵਾਲੇ ਜਹਾਜ਼ ਤੇ ਸਾਈਕਲ ਚੜਾਉਣੇ ਸੀਗੇ, ਉੱਦਣ ਭਾਈ ਆਪਾਂ ਇਹਨਾਂ ਨੂੰ 35 ਕਿਲੋਮੀਟਰ ਚਲਾਇਆ ਸੀਗਾ, ਤੇ ਹੁਣ ਜਿਹੜਾ ਆਪਾਂ ਲਗਾਤਾਰ ਇਸ ਸਾਈਕਲ ਨੂੰ ਚਲਾਵਾਂਗੇ। ਤੇ ਜਿਹੜੇ ਆਪਣੇ ਪਹਿਲਾਂ ਵਾਲੇ ਸਾਈਕਲ ਆ ਜਿਨ੍ਹਾਂ ਨਾਲ ਭਾਈ ਆਪਾਂ ਇੰਨਾ ਸਫ਼ਰ ਕੀਤਾ, ਤੇ ਉਹ ਭਾਈ ਆਪਣੇ ਲੁਧਿਆਣੇ ਸ਼ਹਿਰ ਨੀਸ਼ੂ ਬਾਈ ਕੇ ਘਰੇ ਪਹੁੰਚ ਗਏ ਆ, ਤੇ ਉੱਥੋਂ ਆਪਾਂ ਆਪਦੇ ਆਪਦੇ ਭਾਈ ਘਰੇ ਪਹੁੰਚਾ ਦਾਂਗੇ। ਜਿਵੇਂ ਵੀ ਲੋਟ ਲੱਗਿਆ, ਜਿਵੇਂ ਵੀ ਸੈੱਟ ਬੈਠਾ, ਗੱਲਬਾਤ ਸੂਤ ਆਈ, ਉਵੇਂ ਆਪਣੇ ਆਪਣੇ ਘਰੇ ਪਹੁੰਚਾ ਦਾਂਗੇ। ਤੇ ਕਈ ਵੀਰ ਭਰਾ ਪੁੱਛੀ ਜਾਂਦੇ ਸੀ ਭਾਈ ਉਹ ਸਾਈਕਲ ਵੇਚੋਗੇ? ਉਹ ਬਾਈ ਕਦੇ ਵੀ ਨਹੀਂ ਵੇਚਦੇ ਤੇ ਨਾ ਇਹ ਸਾਈਕਲ ਵੇਚੀਏ। ਬਾਈ ਇਹਨਾਂ ਨੇ ਆਪਾਂ ਨੂੰ ਬਹੁਤ ਕੁਛ ਦਿੱਤਾ ਤੇ ਇੰਨੀਆਂ ਜਿਹੜੀਆਂ ਸੰਗਤਾਂ ਦੇਖੀ ਜਾਂਦੀਆਂ, ਇੰਨਾ ਆਪਾਂ ਨੂੰ ਪਿਆਰ ਦਿੱਤਾ ਬਾਈ ਉਹਨਾਂ ਸਾਈਕਲਾਂ ਨਾਲ ਹੀ ਮਿਲਿਆ, ਤੇ ਉਹ ਆਪਾਂ ਕਦੇ ਵੀ ਨਹੀਂ ਵੇਚਦੇ। ਗੱਡੀਆਂ ਦੇ ਰੂਟ ਜਿਹੜੇ ਭਾਈ ਥੋੜ੍ਹੇ ਗਲਤ ਪੈ ਗਏ ਸੀ, ਇਹ ਜਾਣਾ ਆਪਾਂ ਪਰਲੀ ਸਾਈਡ ਸੀ ਆ ਤੇ ਆ ਗਏ ਆਪਾਂ ਉਰਲੀ ਸਾਈਡ। ਤੇ ਹੁਣ ਜਿਹੜਾ ਬਾਈ ਤੋਂ ਪੁੱਛਿਆ ਸੀ ਤੇ ਬਾਈ ਕਹਿੰਦਾ ਪਰਲੀ ਸਾਈਡ ਜਾਣਾ ਤੁਸੀਂ, ਇਧਰੋਂ ਭਾਈ ਸਾਈਕਲ ਜਿਹੜੇ ਤੁਹਾਡੇ ਮੋੜ ਦਿਓ। ਤੇ ਇਹ ਸਾਰਾ ਏਰੀਆ ਪੋਰਟ ਬਲੇਅਰ ਦਾ ਹੈ, ਜਿੱਥੋਂ ਭਾਈ ਵੱਡੇ ਵੱਡੇ ਸਮੁੰਦਰੀ ਜਹਾਜ਼ ਜਿਹੜੇ ਚੱਲਦੇ ਆ, ਇਹ ਸਾਰਾ ਏਰੀਆ ਉਹੀ ਪੈਂਦਾ ਹੈਗਾ। ਇੱਥੇ ਵੱਡੇ ਵੱਡੇ ਜਿਹੜੇ ਦਫ਼ਤਰ ਬਣੇ ਵੇ ਆ ਸੀਨੀਅਰ ਡਿਪਾਰਟਮੈਂਟ ਦੇ, ਇਹ ਉਹ ਏਰੀਆ ਆ ਜਾਂਦਾ ਸਾਰਾ। ਤੇ ਇੱਥੇ ਟ੍ਰੈਫਿਕ ਤੁਸੀਂ ਦੇਖ ਹੀ ਸਕਦੇ ਹੋ, ਐਸੇ ਕਰਕੇ ਬਹੁਤ ਜ਼ਿਆਦਾ ਹੈ। ਸਮਾਂ ਜਿਹੜਾ 4:45 ਦੇ ਲਵੇ ਤਵੇ ਹੋ ਗਿਆ ਤੇ ਆਪਾਂ ਇਸ ਟਾਈਮ ਖੜੇ ਹਾਂ ਪੁਲਿਸ ਗੁਰਦੁਆਰਾ ਸਾਹਿਬ ਦੇ ਬਾਹਰਲੀ ਸਾਈਡ। ਤੇ ਭਾਈ ਇੱਥੇ 2 ਵਜੇ ਦੇ ਲਵੇ ਤਵੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀ। ਤੇ ਆਉਂਦੇ ਸਾਰ ਬਾਬਾ ਜੀ ਹੋਰਾਂ ਨੇ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਆਪਾਂ ਨੂੰ ਕਮਰਾ 4 ਨੰਬਰ ਖੋਲ੍ਹ ਰੱਖਿਆ ਸੀ ਬਾਬਾ ਜੀ ਹੋਰਾਂ ਨੇ। ਤੇ ਉੱਥੇ ਭਾਈ ਆਪਾਂ ਘੰਟਾ ਡੇਢ ਘੰਟਾ ਆਪਦੀ ਨੀਂਦ ਹੈ ਜਿਹੜੀ ਪੂਰੀ ਕਰ ਲਈ। ਤੇ ਹੁਣ ਆਪਾਂ ਸ਼ਹਿਰ ਦਾ ਜਿਹੜਾ ਇੱਥੋਂ ਦਾ ਆਲਾ ਦੁਆਲਾ ਕੋਈ ਮਾੜਾ ਮੋਟਾ ਦੇਖਣ ਚੱਲਦੇ ਆਂ, ਤੇ ਨਾਲੇ ਆਪਣੇ ਇੱਕ ਦੋ ਕੰਮ ਰਹਿੰਦੇ ਸੀ ਉਹ ਕਰਕੇ ਆਉਣੇ ਆ। ਸਾਰਿਆਂ ਨਾਲੋਂ ਪਹਿਲਾਂ ਤਾਂ ਭਾਈ ਆ ਜਿਹੜੀ ਨੰਬਰ ਪਲੇਟ ਆਪਾਂ ਉੱਥੋਂ ਲਵਾਈ ਨਹੀਂ ਸੀ ਕਾਹਲੀ ਕਾਹਲੀ 'ਚ, ਤੇ ਹੁਣ ਆਪਾਂ ਐ ਸ਼ਹਿਰ 'ਚ ਲਵਾ ਕੇ ਲੈ ਕੇ ਆਵਾਂਗੇ। ਤੇ ਭਾਈ ਇੱਕ ਦੋ ਜਿਹੜੇ ਬੀਚ ਦੇਖਣ ਵਾਲੇ ਉਹ ਦੇਖ ਕੇ ਆਵਾਂਗੇ। ਸਮਾਨ ਸੱਲਾ ਸਾਰਾ ਜਿਹੜਾ ਲਾਹ ਕੇ ਆਪਾਂ ਸਾਈਕਲਾਂ ਦਾ 4 ਨੰਬਰ ਆਪਣਾ ਕਮਰਾ ਹੈਗਾ ਉਹ 'ਚ ਰੱਖਤਾ, ਤੇ ਹੁਣ ਆਪਾਂ ਚੱਲਦੇ ਆਂ ਸ਼ਹਿਰ ਵੱਲ।
ਆਪਾਂ ਚੱਲੇ ਸੀ ਇੱਕ ਤਾਂ ਸਨਸੈਟ ਦੇਖਣ ਤੇ ਇੱਕ ਭਾਈ ਬੀਚ ਦੇਖਣ। ਇਹ ਮੌਸਮ ਦੇ ਹਿਸਾਬ ਨਾਲ ਮੈਨੂੰ ਲੱਗਦਾ ਨਹੀਂ ਸਨਸੈਟ ਤਾਂ ਆਪਾਂ ਨੂੰ ਜਿਹੜਾ ਦਿਖੂਗਾ। ਨੀਸ਼ੂ ਬਾਈ ਕਹਿੰਦਾ ਸੀ ਵੀ ਇੱਥੇ ਭਾਈ ਇੱਕ ਬੀਚ ਕੋਲੇ ਸਨਸੈਟ ਆ ਜਿਹੜਾ ਬੜਾ ਸੋਹਣਾ ਦਿਖਦਾ ਹੈਗਾ, ਤੇ ਉਹ ਦੇਖ ਕੇ ਆਉਂਦੇ ਹਾਂ ਤੇ ਇੱਕ ਆਪਾਂ ਬੀਚ ਦੇਖ ਕੇ ਆਵਾਂਗੇ। ਬੀਚ ਤਾਂ ਦੇਖ ਲਾਂਗੇ ਪਰ ਸਨਸੈਟ ਆ ਮੈਨੂੰ ਲੱਗਦਾ ਨਹੀਂ, ਕਿਉਂਕਿ ਅੱਜ ਪਹਿਲਾਂ ਵੀ ਅੱਧਾ ਘੰਟਾ ਪਹਿਲਾਂ ਕਿਣਮਿਣ ਜੀ ਜਿਹੜੀ ਹੋ ਕੇ ਹਟੀ ਹੈ ਤੇ ਉਹਦੇ ਕਰਕੇ ਮੌਸਮ 'ਚ ਬਦਲਾਅ ਆਇਆ ਵਾ ਸਾਰੇ 'ਚ ਹੀ। ਪਹਿਲਾਂ ਧੁੱਪ ਬਹੁਤ ਤੇਜ਼ ਸੀ, ਜਿਵੇਂ ਇੱਥੇ ਕੋਈ ਪਤਾ ਨਹੀਂ ਲੱਗਦਾ ਮੌਸਮ ਦਾ ਵੀ ਅੱਧੇ ਘੰਟੇ 'ਚ ਮੀਂਹ ਪੈ ਜਾਂਦਾ ਹੈ ਤੇ ਅੱਧੇ ਘੰਟੇ ਭਾਈ ਧੁੱਪ ਨਿਕਲ ਜਾਂਦੀ ਹੈ। ਇਹ ਗੱਲਬਾਤ ਰਹਿੰਦੀ ਹੈ ਇੱਥੋਂ ਦੇ ਮੌਸਮ ਦੀ। ਤੇ ਹੁਣ ਆਪਾਂ ਚੱਲਦੇ ਹਾਂ ਉਸ ਜਗ੍ਹਾ ਤੇ ਜਿੱਥੇ ਭਾਈ ਬੀਚ ਬਣਿਆ ਵਾ। ਆ ਗਏ ਭਾਈ ਆਪਾਂ ਬੀਚ ਦੇ ਉੱਤੇ ਤੇ ਸਮਾਂ ਜਿਹੜਾ 5:30 ਦੇ ਲਵੇ ਤਵੇ ਹੋ ਗਿਆ ਤੇ ਹਨੇਰਾ ਦੇਖ ਸਕਦੇ ਹੋ ਤੁਸੀਂ ਫੁੱਲ ਦਿਖਣ ਲੱਗ ਗਿਆ ਜਿਹੜਾ। ਇਹਦੀਆਂ ਬ੍ਰੇਕਾਂ ਬਾਹਲੀਆਂ ਗੰਦੀਆਂ ਬਈ, ਮੇਨ ਗੱਲ ਇਹ ਹੈ। ਲਓ ਜੀ, ਪਹੁੰਚ ਗਏ ਭਾਈ ਆਪਾਂ ਬੀਚ ਦੇ ਉੱਤੇ ਤੇ ਇਸ ਬੀਚ ਦਾ ਨਾਮ ਹੈ ਕੋਰਬਿਨ ਕੋਪ। ਤੇ ਭਾਈ ਆਪਣੇ ਸਾਈਕਲ ਆ ਜਿਹੜੇ ਚਾਰ ਉਹ ਖੜੇ ਬੀਚ ਦੇ ਉੱਤੇ ਕਿਨਾਰੇ ਤੇ ਜਮਾਂ। ਤੇ ਭਾਈ ਹਨੇਰਾ ਜਿਹੜਾ ਖਾਸਾ ਹੀ ਹੋ ਗਿਆ ਦੇਖਦੇ ਦੇਖਦਿਆਂ ਤੇ ਚਾਰੇ ਪਾਸੇ ਲਾਈਟਾਂ ਜਿਹੜੀਆਂ ਜਗਣ ਲੱਗ ਗਈਆਂ। ਜਦੋਂ ਆਪਾਂ ਤੁਰੇ ਸੀ ਗੁਰਦੁਆਰਾ ਸਾਹਿਬ ਤੋਂ ਉਦੋਂ ਭਾਈ ਜਮਾਂ ਚਾਨਣ ਖੜਾ ਸੀਗਾ ਤੇ ਜਦੋਂ ਤੱਕ ਇੱਥੋਂ ਤੱਕ ਪਹੁੰਚੇ ਤੇ ਓਨੇ ਟਾਈਮ ਤੱਕ ਜਿਹੜਾ ਜਮਾਂ ਹਨੇਰਾ ਹੋ ਗਿਆ ਤੇ ਲਾਈਟਾਂ ਜਗਣ ਲੱਗ ਗਈਆਂ। ਤੇ ਗੱਲ ਕਰੀਏ ਪੋਰਟ ਬਲੇਅਰ ਤੋਂ ਭਾਈ ਜਿਹੜੀ ਇਹ ਬੀਚ ਹੈ 4 ਕਿਲੋਮੀਟਰ ਦੇ ਲਵੇ ਤਵੇ ਪੈਂਦੀ ਹੈ ਤੇ ਉਹਦੇ ਨਾਲ ਨਾਲ ਭਾਈ ਇਹਦੇ ਬੀਚ ਦੇ ਸਮੁੰਦਰ ਦੇ ਨਾਲ ਨਾਲ ਰੋਡ ਆਉਂਦੀ ਹੈ, ਇੱਥੇ ਤੁਸੀਂ ਆ ਸਕਦੇ ਹੋ ਇਸ ਬੀਚ 'ਤੇ ਘੁੰਮਣ ਵੀ। ਤੇ ਭਾਈ ਇਹਦੇ ਆਸੇ ਪਾਸੇ ਜਿਹੜੀ ਇਹਦੀ ਖੂਬਸੂਰਤੀ ਵਧਾਉਂਦੇ ਆ ਬੀਚ ਦੀ, ਉਹ ਹੈਗੇ ਆ ਭਾਈ ਇਹਦੇ ਨਾਰੀਅਲ ਪੇੜ ਜਿਹੜੇ ਚਾਰੇ ਪਾਸੇ ਬੀਚ ਦੇ ਲੱਗੇ ਵੇ ਆ। ਤੇ ਦੂਜੀ ਗੱਲ ਭਾਈ ਜਿਵੇਂ ਤੁਹਾਨੂੰ ਆਮ ਹੀ ਪਤਾ ਹੈ ਵੀ ਬੀਚ ਦੇ ਉੱਤੇ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਹੁੰਦੀਆਂ ਹੀ ਹੁੰਦੀਆਂ ਤੇ ਉਹ ਪਰਲੀ ਸਾਈਡ ਆ ਜਿਹੜਾ ਸਾਰਾ ਬਾਜ਼ਾਰ ਬਣਿਆ ਵਾ ਖਾਣ ਪੀਣ ਵਾਲਾ। ਤੇ ਇੱਧਰ ਭਾਈ ਆਪਣੇ ਚਾਰੇ ਨੀਲੇ ਝੋਟੇ ਜਿਹੜੇ ਖੜੇ ਆ ਤੇ ਕਿਣਮਿਣ ਵੀ ਹੋਣ ਲੱਗ ਗਈ। ਹਾਂਜੀ ਬਿੱਟੂ ਬਾਈ ਚੱਲੀਏ ਯਾਰ, ਆਪਣੇ ਕੋਲ ਬੰਦੋਬਸਤ ਵੀ ਹੈ ਨਹੀਂਗਾ ਕੋਈ।
ਅੱਜ ਥੋੜਾ ਜਿਹਾ ਲੇਟ ਹੋ ਗਏ ਤੇ ਕੋਈ ਗੱਲ ਨਹੀਂ ਜੀ। ਤੇ ਅੱਜ ਕਿਉਂਕਿ ਥੱਕੇ ਅੱਕੇ ਜੇ ਸੀਗੇ ਤੇ ਗੁਰਦੁਆਰਾ ਸਾਹਿਬ ਚ ਆਉਣ ਸਾਰ ਜਿਹੜਾ ਸੌਂ ਗਏ ਤੇ 2-3 ਘੰਟੇ ਭਾਈ ਸੌਣ ਕਰਕੇ ਖਰਾਬ ਹੋਣ ਕਰਕੇ ਤੇ ਫਿਰ ਲੇਟ ਹੋ ਗਏ। ਕੱਲ ਨੂੰ ਆਪਾਂ ਚੰਗੀ ਤਰ੍ਹਾਂ ਫਿਰ ਸਵੇਰੇ ਜਲਦੀ ਤੁਰਾਂਗੇ ਕਿਸੇ ਪਾਸੇ ਨੂੰ, ਵਧੀਆ ਵੀਡੀਓ ਬਣਾਵਾਂਗੇ।
ਹਾਂਜੀ, ਤੇ ਕੱਲ੍ਹ ਤੋਂ ਭਾਈ ਆਪਣਾ ਜਿਹੜਾ ਅੰਡਮਾਨ ਦਾ ਸਫ਼ਰ ਹੈ ਸ਼ੁਰੂ ਹੋ ਜੂ ਸਾਈਕਲਾਂ 'ਤੇ, ਤੇ ਤੁਸੀਂ ਸਫ਼ਰਾਂ ਨਾਲ ਜ਼ਰੂਰ ਬਣੇ ਰਹੋ। ਇੱਥੋਂ ਦੀ ਕੀ ਗੱਲਬਾਤ ਹੁੰਦੀ ਹੈ, ਕੀ ਇੱਥੋਂ ਦਾ ਰਹਿਣ ਸਹਿਣ ਹੈ, ਕੀ ਇੱਥੋਂ ਦਾ ਜ਼ਿਆਦਾ ਖਾਣ ਪੀਣ ਹੈ, ਕਿਵੇਂ ਇੱਥੋਂ ਦੇ ਲੋਕ ਰਹਿਣਾ ਸਹਿਣਾ ਕਰਦੇ ਹੈ, ਕਿਵੇਂ ਇੱਥੇ ਸਰਵਾਈਵ ਕਰਦੇ ਇੱਥੋਂ ਦੇ ਲੋਕ, ਤੇ ਉਹ ਸਾਰੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਹੁਣ ਭਾਈ ਆਪਾਂ ਵਾਪਸੀ ਗੁਰਦੁਆਰਾ ਸਾਹਿਬ ਚੱਲਦੇ ਹਾਂ। ਮੈਨੂੰ ਲੱਗਦਾ ਨਹੀਂ ਆਪਣੇ ਸਾਈਕਲ ਦੀਆਂ, ਹਰਪਾਲ ਬਾਈ, ਜਿਹੜੀਆਂ ਪਲੇਟਾਂ ਲੱਗਣਗੀਆਂ ਮਿੱਤਰਾ, ਮੈਨੂੰ ਲੱਗਦਾ ਆਪਣੇ ਸਾਈਕਲਾਂ ਦੀਆਂ ਪਲੇਟਾਂ ਨਾ ਯਾਰ ਜੇਬਾਂ 'ਚ ਹੀ ਰਹਿਣਗੀਆਂ ਤੇ ਸਾਈਕਲਾਂ ਦੇ ਮਗਰ ਟੰਗੀਆਂ ਰਹਿਣਗੀਆਂ।
ਤੜਕੇ ਲਵਾਵਾਂਗੇ ਆਪਾਂ।
ਤੇ ਕਿਣਮਿਣ ਜੀ ਹੋਣ ਲੱਗ ਗਈ, ਸਾਈਕਲ ਇੱਧਰ ਆ ਰਿਹਾ ਬਾਈ ਦਾ।
ਚਲੋ ਚੱਲੀਏ ਯਾਰ।
इतना मेहनत कर रहे हो, अच्छा लगा साइकिलिंग से भारत भ्रमण।
ਤੇ ਇੱਧਰੋਂ ਬਾਈ ਇੱਥੋਂ ਦਾ ਰਹਿਣ ਵਾਲਾ ਬਾਈ, ਤੇ ਇਹ ਆਪਣੇ ਸਾਈਕਲ ਦਾ ਝੂਟਾ ਲੈ ਕੇ ਆਇਆ, ਕਹਿੰਦਾ ਚਲਾ ਕੇ ਦੇਖਣਾ। ਤੇ ਆਪਾਂ ਕਿਹਾ ਮਿੱਤਰਾ ਕੋਈ ਗੱਲ ਨਹੀਂ, ਚਲਾ ਕੇ ਦੇਖ ਲਾ ਤੂੰ। ਚੱਲੀਏ ਬਾਈ? ਹਾਂਜੀ ਬਿੱਟੂ ਬਾਈ, ਚਲੋ ਖਿੱਚੋ ਖਿੱਚੋ ਕੰਮ ਨੂੰ।
साइकिल से आप यहाँ से
ਆਪਾਂ ਹੁਣ ਢਾਲ ਜੀ ਚ ਆਏ, ਚੜ੍ਹਾਈ ਵੀ ਚੜ੍ਹਨਾ,
तो ले जाओ साइकिल।
ਚੜ੍ਹਾ ਦਾਂਗੇ ਚੜ੍ਹਾਈਆਂ ਚੜੂਈਆਂ, ਗਰਦ ਉਠਾ ਦਾਂਗੇ ਆਪਾਂ।
गियर वाली है ना? कितने की है ये साइकिल?
ਠੀਕ ਆ। ਅੰਡਮਾਨ ਸ਼ਹਿਰ ਦਾ ਆਪਾਂ ਗੇੜਾ ਦੇਣ ਤੋਂ ਬਾਅਦ ਚੋਂ ਤੇ ਵਾਪਿਸ ਆਪਾਂ ਗੁਰਦੁਆਰਾ ਸਾਹਿਬ ਆ ਗਏ ਹਾਂ। ਤੇ ਦੋ ਸਾਈਕਲ ਇੱਧਰ ਆਪਾਂ ਤਾਲਾ ਲਾ ਕੇ ਭਾਈ ਇਹਦੇ ਨਾਲ ਤੇ ਜਿਹੜਾ ਜਿੰਦਾ ਲਾ ਕੇ ਖੜਾਤੇ ਆ, ਤੇ ਦੋ ਸਾਈਕਲ ਆਪਣੇ ਇੱਧਰ ਖੜੇ ਆ ਭਾਈ, ਤੇ ਇਹਨਾਂ ਨੂੰ ਵੀ ਤਾਲਾ ਲਾਤਾ। ਤੇ ਆ ਗਰਿੱਲ ਜੀ ਦੇ ਨਾਲ ਭਾਈ ਇੱਥੇ ਜਿਹੜਾ ਤਾਲਾ ਆਪਾਂ ਲੋਕ ਲਾ ਕੇ ਚੰਗੀ ਤਰ੍ਹਾਂ ਵੀ ਭਾਈ ਤਾਂ ਸਾਈਕਲ ਜਿਹੜੇ ਇੱਧਰ ਉੱਧਰ ਨਾ ਹੋਣ ਤੇ ਖੜਾਤੇ ਆ। ਤੇ ਇਹ ਭਾਈ ਗੁਰਦੁਆਰਾ ਸਾਹਿਬ ਦਾ ਸਾਰਾ ਹਾਲ ਬਣਿਆ ਵਾ, ਤੇ ਇੱਧਰ ਵੀ ਗੁਰਦੁਆਰਾ ਸਾਹਿਬ ਦਾ ਜਿਹੜਾ ਹਾਲ ਬਣਿਆ ਵਾ, ਤੇ ਜਿੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈ ਉਹ ਉੱਪਰਲੀ ਸਾਈਡ ਹੈ। ਤੇ ਜਿਵੇਂ ਤੁਹਾਨੂੰ ਦੱਸੀਏ ਕਿ ਭਾਈ ਇੱਥੇ ਮੀਂਹ ਹੈ ਜਿਹੜਾ ਕੋਈ ਪਤਾ ਨਹੀਂ ਕਦੋਂ ਆ ਜੇ। ਜਿਹੜੀਆਂ ਪੰਜਾਬ ਤੋਂ ਸੰਗਤਾਂ ਆਣ ਕੇ ਇੱਥੇ ਵਸੀਆਂ ਵੀਆਂ ਤੇ ਉਹ ਇਹੀ ਕਹਿੰਦੀਆਂ ਕਿ ਭਾਈ ਬਰਸਾਤੀ ਤੇ ਛਤਰੀ ਦੋਨੇ ਨਾਲ ਹੀ ਰੱਖਿਓ, ਕੋਈ ਪਤਾ ਨਹੀਂ ਕਦੋਂ ਸੂਰਜ ਇੱਕਦਮ ਸਿਰ 'ਤੇ ਆ ਜੇ ਤੇ ਕਦੋਂ ਕੋਈ ਪਤਾ ਨਹੀਂ ਕਦੋਂ ਭਾਈ ਰੱਬ ਆ ਜਿਹੜਾ ਕਿਣ ਮਿਣ ਕਰਨ ਲੱਗ ਜੇ। ਤੇ ਸਾਹਮਣੇ ਜਿਹੜਾ ਸਾਰਾ ਉਹ ਭਾਈ ਉੱਧਰ ਲਾਈਟਾਂ ਜਗੀਆਂ ਨੇ, ਉਹ ਪੋਰਟ ਬਲੇਅਰ ਏਰੀਆ ਸਾਰਾ, ਤੇ ਇੱਧਰ ਭਾਈ ਜਿਹੜਾ ਏਰੀਆ ਹੈ ਇਹ ਸਾਰਾ ਅੰਡਮਾਨ ਸ਼ਹਿਰ ਹੈ। ਤੇਰਾ ਤੇ ਦੂਰ ਤੱਕਰ ਜਿਹੜੀਆਂ ਲਾਈਟਾਂ ਜਗਦੀਆਂ ਉਹ ਉੱਥੇ ਉਹ ਭਾਈ ਪੋਰਟ ਬਲੇਅਰ ਏਰੀਆ ਆ ਜਾਂਦਾ ਸਾਰਾ। ਤੇ ਸਾਹਮਣੇ ਜਿਹੜਾ ਥਾਣਾ ਬਣਿਆ ਵਾ CID ਵਾਲਿਆਂ ਦਾ। ਇੱਧਰ ਭਾਈ ਰਿਹਾਇਸ਼ ਘਰ ਆ ਗਿਆ, ਤੇ ਸਾਹਮਣੇ ਜਿੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈ ਉੱਪਰਲੀ ਸਾਈਡ ਇਹ ਉਹ ਹੈ ਥਾਂ। ਤੇ ਤੜਕੇ ਆਪਾਂ ਗੁਰੂ ਮਹਾਰਾਜ ਜੀ ਦੇ ਆਪ ਵੀ ਦਰਸ਼ਨ ਕਰਾਂਗੇ ਤੇ ਨਾਲੇ ਸਾਰੀ ਸੰਗਤ ਨੂੰ ਕਰਵਾਵਾਂਗੇ। ਅੱਜ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ। ਤੇ ਆਪਾਂ ਨੂੰ ਜਿਹੜਾ ਕਮਰਾ ਦਿੱਤਾ ਗਿਆ 4 ਨੰਬਰ ਕਮਰਾ ਦਿੱਤਾ ਹੈ। ਤੇ ਇਹ ਭਾਈ ਆਪਣਾ ਕਮਰਾ 4 ਨੰਬਰ।
ਤੇ ਸਮਾਨ ਸੱਲਾ ਸਾਰਾ ਆਪਾਂ ਸਾਈਕਲਾਂ ਤੋਂ ਜਿਹੜਾ ਲਾਹ ਕੇ ਤੇ ਕਮਰੇ 'ਚ ਹੀ ਲਿਆਏ। ਤੇ ਇੱਧਰ ਆਪਣਾ ਸਮਾਨ ਸੱਲਾ ਸਾਰਾ ਪਿਆ ਤੇ ਇੱਧਰ ਆਪਣੇ ਨਾਲ ਦੇ ਸਾਥੀ। ਹਾਂਜੀ ਬਿੱਟੂ ਬਾਈ, ਕਿਵੇਂ ਆ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਬਿਲਕੁਲ ਚੜ੍ਹਦੀ ਕਲਾ ਜੀ, ਬਿਲਕੁਲ।
ਤੇ ਭਾਈ ਇੱਕ ਕੰਮ ਕਰ ਦੋ, ਸਾਡੀਆਂ ਪਲੇਟਾਂ ਆਈਆਂ ਦੇਖ ਕੇ ਮੈਨੂੰ ਫੇਰ ਗੱਲ ਯਾਦ ਆ ਜਾਂਦੀ ਹੈ।
ਹਾਂਜੀ, ਦੱਸੋ।
ਪਲੇਟਾਂ ਵਾਲਾ ਕੰਮ ਤੜਕੇ ਕਰ ਲਈਏ ਬਈ।
ਹਾਂ ਹਾਂ, ਤੜਕੇ ਸੰਧਿਆ ਉੱਠ ਕੇ ਚੱਲਾਂਗੇ।
ਤੇ ਇੱਧਰ ਭਾਈ ਦੋ ਬੈੱਡ ਲੱਗੇ ਵੇ ਆ ਤੇ ਇੱਕ ਤੇ ਹਰਪਾਲ ਬਾਈ ਲਾਮਲੇਟ ਹੋਇਆ ਪਿਆ ਤੇ ਉਹਦੇ ਸਾਰੇ ਇੱਕ ਤੇ ਮੈਂ ਹੋ ਗਿਆ ਸੀਗਾ, ਹੁਣ ਪਤਾ ਨਹੀਂ ਕੌਣ ਹੋਊਗਾ। ਤੇ ਬਾਕੀ ਸਮਾਨ ਸੱਲਾ ਸਾਰਾ ਆਪਣਾ ਇੱਧਰ ਰੱਖਿਆ ਪਿਆ ਭਾਈ। ਬੈਗ ਆ ਜਿਹੜੇ ਸਾਈਕਲਾਂ ਤੋਂ, ਟੈਂਟ, ਕੈਂਪਿੰਗ ਟੈਂਟ, ਮੇਟ ਸਾਰਾ ਕੁਛ ਲਿਆ ਕੇ ਆਪਾਂ ਰੱਖ ਲਿਆ। ਤੇ ਉੱਤੇ ਭਾਈ ਛੱਤ ਵਾਲਾ ਪੱਖਾ ਜਿਹੜਾ ਇੱਕ ਚੱਲੀ ਜਾਂਦਾ। ਤੇ ਵੈਸੇ ਵੀ ਇੱਥੇ ਠੰਡ ਹੈ ਜਿਹੜੀ ਨੋਰਮਲੀ ਰਹਿੰਦੀ ਹੈ, ਗਰਮੀ ਇੰਨੀ ਨਹੀਂ ਹੁੰਦੀ। ਰਾਤ ਨੂੰ ਤਾਂ ਤੜਕੇ ਤਾਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਤੇ ਇਹ ਭਾਈ ਆਪਾਂ ਨੂੰ ਰਾਹ 'ਚ ਮਿਲੇ ਸੀ ਪੰਜਾਬ ਤੋਂ, ਇੱਥੇ ਬਈ ਆਰਮੀ 'ਚ ਡਿਊਟੀ ਕਰਦੇ ਆ ਬਾਈ ਹੁਰੀ, ਉਹ ਆਪਾਂ ਨੂੰ ਦੇ ਕੇ ਗਏ ਸੀਗੇ। ਤੇ ਉਹ ਬਾਈ ਹੁਰੀ ਸੀਗੇ ਹਰਪਾਲ ਬਾਈ ਦੇ ਪਿੰਡਾਂ ਦੇ। ਤੇ ਉਹ ਆਪਣੀ ਮੁਲਾਕਾਤ ਇੱਕਦਮ ਹੋਈ ਤੇ ਉਹਨਾਂ ਨੇ ਪੁੱਛਿਆ ਵੀ ਕਿਹੜੀ ਜਗ੍ਹਾ ਤੋਂ, ਬਠਿੰਡੇ ਤੋਂ ਦੱਸਿਆ। ਤੇ ਬਾਈ ਕਹਿੰਦਾ ਮੈਂ ਵੀ ਬਠਿੰਡੇ ਤੋਂ ਹਾਂ। ਤੇ ਫਿਰ ਪਿੰਡ ਪੁੱਛਿਆ ਤੇ ਕਹਿੰਦੇ ਬਈ ਸੇਮਾ ਕਲਾਂ ਦਾ। ਹਰਪਾਲ ਬਾਈ ਕਹਿੰਦਾ ਵੀ ਭਾਈ ਸਾਡਾ ਵੀ ਜਿਹੜਾ ਪਿੰਡ ਆ ਸੇਮਾ ਕਲਾਂ। ਤੇ ਇਹਦੇ ਕਰਕੇ ਬਾਈ ਨਾਲ ਜਾਣਕਾਰੀ ਪੈ ਗਈ ਤੇ ਬਾਈ ਜਿਹੜਾ ਹਰਪਾਲ ਦਾ ਨੰਬਰ ਲੈ ਗਿਆ ਸੀ ਤੇ ਬਾਅਦ ਚੋਂ ਇੱਥੇ ਆਏ ਸੀ ਗੁਰਦੁਆਰਾ ਸਾਹਿਬ ਤੇ ਬਾਅਦ ਚੋਂ ਆਣ ਕੇ ਆਪਾਂ ਨੂੰ ਜਿਹੜਾ ਸਮਾਨ ਸੱਲਾ ਸਾਰਾ ਦੇ ਕੇ ਗਿਆ ਸੀਗਾ। ਇਹਦੇ ਨਾਲ ਹੀ ਅੱਜ ਦੀ ਵੀਡੀਓ ਜਿਹੜੀ ਸਮਾਪਤੀ ਲਈ ਵਧੀ ਹੈ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਚੰਗੇ ਚੰਗੇ ਕਮੈਂਟ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।